ਲੁਧਿਆਣਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਵਿਅਕਤੀ ਦੁਆਰਾ ਇੱਕ ਕਰਨਦੀਪ ਨਾਮਕ ਅਪਾਹਜ ਲੜਕੀ ਨਾਲ ਸਰਕਾਰੀ ਨੌਕਰੀ ਲਗਵਾਉਣ ਦੇ ਚੱਕਰ ਵਿੱਚ ਲੱਖਾਂ ਰੁਪਏ ਦੀ ਹੇਰਾਫੇਰੀ ਕੀਤੀ ਹੈ। ਆਪਣੇ ਆਪ ਨੂੰ ਇੱਕ ਸਰਕਾਰੀ ਮਹਿਕਮੇ ਵਿੱਚ ਅਫਸਰ ਕਹਿਣ ਵਾਲੇ ਇਸ ਵਿਅਕਤੀ ਨੇ ਅਪਾਹਜ ਲੜਕੀ ਨੂੰ ਆਪਣੇ ਸਰਕਾਰੀ ਅਦਾਰੇ ਵਿੱਚ ਪੱਕੀ ਨੌਕਰੀ ਲਗਵਾਉਣ ਦਾ ਲਾਲਚ ਦਿੱਤਾ ਅਤੇ ਆਫਰ ਲੈਟਰ ਵੀ ਦਿੱਤਾ ਗਿਆ। ਬਾਅਦ ਵਿੱਚ ਪੀੜਤ ਲੜਕੀ ਪੱਖ ਤੋਂ ਅਦਾਰੇ ਵਿੱਚ ਪਤਾ ਕਰਨ ਤੇ ਜਾਣਕਾਰੀ ਮਿਲੀ ਕਿ ਉਸ ਨਾਮ ਦਾ ਕੋਈ ਵੀ ਵਿਅਕਤੀ ਇਸ ਮਹਿਕਮੇ ਵਿੱਚ ਨਹੀਂ ਹੈ। ਇਸ ਤੋਂ ਬਾਅਦ ਉਸ ਵਿਅਕਤੀ ਵੱਲੋਂ ਪੀੜਤ ਲੜਕੀ ਦਾ ਫੋਨ ਵੀ ਚੱਕਿਆ ਨਹੀਂ ਗਿਆ। ਕੀ ਹੈ ਪੂਰਾ ਮਾਮਲਾ, ਆਓ ਜਾਣਦੇ ਹਾਂ ਪੀੜਤ ਲੜਕੀ ਦੀ ਜ਼ੁਬਾਨੀ PunjabKhabar24 channel ਦੀ ਖਾਸ ਰਿਪੋਰਟ ਵਿੱਚ। ਹਾਂਜੀ ਮੈਡਮ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸਰ ਕਿਰਨਦੀਪ।
ਕਿਰਨਦੀਪ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਸਰ, ਮੈਂ ਪਿੰਡ ਮਸਾਣੀ, ਜ਼ਿਲ੍ਹਾ ਜਲੰਧਰ, ਫਿਲੌਰ ਦੀ ਰਹਿਣ ਵਾਲੀ ਹਾਂ।
ਅੱਛਾ।
ਹਾਂਜੀ।
ਤੇ ਤੁਸੀਂ ਅੱਜ ਲੁਧਿਆਣਾ ਪੁਲਿਸ ਕਮਿਸ਼ਨਰ ਆਫਿਸ ਵਿੱਚ ਆਏ ਹੋ।
ਜੀ।
ਤੇ ਕੀ ਤੁਹਾਡੇ ਨਾਲ ਗੱਲਬਾਤ ਐਸੀ ਹੋਈ ਹੈ ਜਾਂ ਕੀ ਮੁੱਦਾ ਹੈ ਜਿਸ ਦੇ ਸੰਬੰਧ ਵਿੱਚ ਤੁਸੀਂ ਇੱਥੇ ਕੋਈ ਦਰਖਾਸਤ ਦੇਣ ਆਏ ਹੋ?
ਜੀ ਸਰ, ਮੈਂ ਐਕਚੁਅਲੀ ਮਿਊਜ਼ਿਕ ਸਿੱਖਦੀ ਹਾਂ ਜਵੱਦੀ ਦੇ ਵਿੱਚ। ਮੇਰੇ ਉਸਤਾਦ ਜੀ ਦੇ ਕੋਲੇ ਇੱਕ ਬੰਦਾ ਆਇਆ ਸੀਗਾ ਬਿੰਦਰ ਕੁਮਾਰ ਦਾ। ਤੇ ਉਹ ਜਦੋਂ ਆਏ ਤਾਂ ਉਹਨਾਂ ਨੇ ਮੈਨੂੰ ਦੇਖਿਆ ਕਿ ਮੈਂ ਹੈਂਡੀਕੈਪ ਹਾਂ, ਮੈਂ 100% ਹੈਂਡੀਕੈਪ ਹਾਂ। ਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਕਿੰਨਾ ਪੜ੍ਹੇ ਹੋ? ਮੈਂ ਕਿਹਾ ਵੀ ਮੈਂ BA ਕੀਤੀ ਹੋਈ ਹੈ ਨਾ। ਕਹਿੰਦੇ ਵੀ ਤੁਸੀਂ ਕਿਤੇ ਨੌਕਰੀ ਲਈ ਅਪਲਾਈ ਨਹੀਂ ਕੀਤਾ? ਮੈਂ ਕਿਹਾ ਨੌਕਰੀ ਲਈ ਅਪਲਾਈ ਨਹੀਂ ਕੀਤਾ ਹੈਗਾ। ਕਹਿੰਦੇ ਕੋਈ ਗੱਲ ਨਹੀਂ, ਮੈਂ ਤੁਹਾਨੂੰ ਨੌਕਰੀ ਦਵਾਵਾਂਗਾ, ਸਰਕਾਰੀ ਨੌਕਰੀ, ਕਾਰਪੋਰੇਸ਼ਨ ਦੇ ਵਿੱਚ, ਡੀ ਜ਼ੋਨ ਦੇ ਵਿੱਚ। ਦੋ ਚਾਰ ਵਾਰ ਉਹ ਮੈਨੂੰ ਮਿਲੇ, ਉਹਨਾਂ ਨੇ ਕਿਹਾ ਮੈਨੂੰ ਕਿ ਨਹੀਂ ਤੂੰ ਕਰ ਲਾ, ਹੈ ਨਾ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਮੈਂ ਕਿਹਾ ਵੀ ਕੀ ਕੀ ਕਰਨਾ ਪਊਗਾ? ਕਹਿੰਦੇ ਪੈਸੇ ਦੇਣੇ ਪੈਣੇ, 3.5 ਲੱਖ ਦੀ ਗੱਲ ਕੀਤੀ ਸੀ ਉਹਨਾਂ ਨੇ। ਤੇ ਕਹਿੰਦੇ
ਤੁਹਾਨੂੰ ਨੌਕਰੀ ਦੀ ਇਵਜ਼ ਵਿੱਚ ਕਿੰਨੇ ਪੈਸਿਆਂ ਦੀ ਡਿਮਾਂਡ ਕੀਤੀ ਜੀ ਉਹਨਾਂ ਨੇ?
3.5 ਲੱਖ ਦੀ ਪਹਿਲਾਂ ਡਿਮਾਂਡ ਕੀਤੀ ਸੀਗੀ। ਉਹਨਾਂ ਨੇ ਇਹ ਕਿਹਾ ਸੀ ਕਿ 1.5 ਲੱਖ ਰੁਪਈਆ ਪਹਿਲਾਂ ਦੇ ਦਈਓ, ਉਸ ਤੋਂ ਬਾਅਦ ਵਿੱਚ ਮਤਲਬ ਘਟਾ ਦਾਂਗੇ ਪੈਸੇ। ਜਦੋਂ ਮੈਂ ਸਾਰਾ ਪ੍ਰੋਸੈਸ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਜਦੋਂ ਪੈਸੇ ਦਿੱਤੇ, 1.5 ਲੱਖ ਰੁਪਈਆ ਦਿੱਤਾ, ਉਸ ਤੋਂ ਬਾਅਦ ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਕਿ ਅਫਸਰ ਨਹੀਂ ਮੰਨਦੇ ਹੈਗੇ, ਪੂਰੀ ਪੇਮੈਂਟ ਕਰਨੀ ਪਊ।
ਪਹਿਲਾਂ ਤੁਸੀਂ ਕਿੰਨੇ ਪੈਸੇ ਉਹਨੂੰ ਦਿੱਤੇ ਜੀ?
ਅਸੀਂ 1.5 ਲੱਖ ਰੁਪਈਆ ਪਹਿਲਾਂ ਦਿੱਤਾ ਸੀਗਾ।
ਪਹਿਲਾਂ 1.5 ਲੱਖ ਰੁਪਏ ਦਿੱਤਾ ਜੀ ਤੁਸੀਂ?
ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਨਹੀਂ, ਅਫਸਰ ਮੰਨਦੇ ਨਹੀਂ ਹੈਗੇ, ਬਈ ਪੂਰੀ ਪੇਮੈਂਟ ਦੇਣੀ ਪਊਗੀ। ਤੇ ਪੂਰੀ ਪੇਮੈਂਟ ਦੇ ਲਈ ਮੈਂ ਵਿਆਜੂ ਪੈਸੇ ਵੀ ਚੱਕੇ, ਠੀਕ ਹੈ। ਅੱਛਾ, ਜਦੋਂ 3.5 ਲੱਖ ਰੁਪਈਆ ਦਿੱਤਾ ਤਾਂ ਉਸ ਤੋਂ ਬਾਅਦ ਮੈਨੂੰ ਮੇਰੀ 6 ਜੂਨ ਦੀ ਆਫਰ, ਮਤਲਬ 6 ਜੂਨ ਦੀ ਉਹਨਾਂ ਨੇ ਜੁਆਇਨਿੰਗ ਪਾਈ। 6 ਜੂਨ ਦੀ ਜੁਆਇਨਿੰਗ ਪਾ ਕੇ ਤਾਂ 6 ਜੂਨ ਨੂੰ ਹੀ ਮੈਨੂੰ ਬੁਲਾ ਲਿਆ ਉੱਥੇ।
6 ਜੂਨ ਕਿਹੜੇ ਸੰਨ ਦੀ ਜੀ?
2024। ਹਾਂਜੀ, 6 ਜੂਨ 2024 ਦੀ। ਤੇ ਉਸ ਤੋਂ ਬਾਅਦ ਮੈਨੂੰ 6 ਜੂਨ ਨੂੰ ਬੁਲਾ ਕੇ ਮੇਰੀ ਆਫਰ ਲੈਟਰ ਦੇ ਨਾਲ ਫੋਟੋ ਕੀਤੀ ਗਈ। ਆਫਰ ਲੈਟਰ ਦੇ ਉੱਤੇ 20 ਜੂਨ ਨੂੰ ਉਹਨਾਂ ਨੇ ਪਾਇਆ ਸੀ ਕਿ 20 ਜੂਨ ਨੂੰ ਤੁਹਾਡੀ ਜੁਆਇਨਿੰਗ ਹੈਗੀ ਆ। 20 ਜੂਨ ਤੋਂ ਬਾਅਦ ਇਹਨਾਂ ਨੇ 20 ਜੂਨ, ਜਦੋਂ 20 ਜੂਨ ਲਿਖਤੀ, ਉਸ ਤੋਂ ਬਾਅਦ ਫਿਰ ਮੈਨੂੰ ਇਹਨਾਂ ਨੇ ਕਾਲ ਕੀਤੀ, ਕਹਿੰਦੇ 1.5 ਲੱਖ ਰੁਪਈਆ ਹੋਰ ਦੇਣਾ ਹੈ।
1.5 ਲੱਖ ਰੁਪਈਆ ਹੋਰ ਦੇਣਾ ਆ ਤੇ ਮੈਂ ਕਿਹਾ ਹਾਂਜੀ, ਬਾਅਦ ਵਿੱਚ ਕੀਤੀ ਗਈ।
3.5 ਲੱਖ ਰੁਪਏ ਉਹਨਾਂ ਨੇ ਤੁਹਾਡੇ ਕੋਲ ਪਹਿਲਾਂ ਲਿਆ ਜੀ ਤੇ 1.5 ਲੱਖ ਦੀ ਡਿਮਾਂਡ ਬਾਅਦ ਵਿੱਚ ਹੋਰ ਕੀਤੀ।
ਕਹਿੰਦੇ ਵੀ ਕੋਈ ਮਤਲਬ ਅਫਸਰ ਨਹੀਂ ਮੰਨ ਰਹੇ ਹੈਗੇ ਕਿ 5 ਲੱਖ ਰੁਪਈਆ ਪ੍ਰੋਪਰ ਮਤਲਬ ਗੱਲ ਹੋਈ ਆ ਅੱਗੇ। ਮੈਂ ਕਿਹਾ ਵੀ ਤੁਸੀਂ ਤਾਂ ਮੇਰੇ ਨਾਲ 3.5 ਲੱਖ ਦੀ ਗੱਲ ਕੀਤੀ ਸੀ, ਲੇਕਿਨ ਕਹਿੰਦੇ ਨਹੀਂ, ਕਰਨਾ ਹੀ ਪੈਣਾ ਆ। ਚਲੋ ਮੈਂ ਥੋੜ੍ਹਾ ਅਪਸੈਟ ਸੀ, ਕਿਉਂ? ਕਿਉਂਕਿ ਵੀ ਉਹਨਾਂ ਨੇ ਕਿਹਾ ਵੀ ਹੁਣ ਸਾਰਾ ਕੰਮ ਧੁਰ ਚੜ੍ਹਿਆ ਹੋਇਆ ਵਾ, ਵੀ ਚਲੋ ਇੰਨੀ ਕੁ ਗੱਲ ਆ, ਤੁਸੀਂ ਕਰ ਦਿਓ। ਅਤੇ ਪਾਪਾ ਨਾਲ ਗੱਲ ਕੀਤੀ, ਡੈਡੀ ਕਹਿੰਦੇ ਚਲੋ ਕੋਈ ਨਹੀਂ, ਫਿਰ ਹੁਣ ਗਾਹਾਂ ਚਲੋ ਨੌਕਰੀ ਮਿਲ ਜੂਗੀ ਨਾ, ਹਰ ਕੋਈ ਸੋਚਦਾ, ਮੈਂ ਵੀ ਸੋਚਦੀ ਸੀਗੀ। ਅਤੇ ਅਸੀਂ 1.5 ਲੱਖ ਰੁਪਈਆ ਪੇ ਕੀਤਾ, ਮੈਂ 50,000 ਰੁਪਈਆ ਆਪਣੇ ਅਕਾਊਂਟ ਤੋਂ ਸੈਂਡ ਕੀਤਾ, 50 ਲੱਖ ਰੁਪਈਆ ਮੈਂ ਮਨਦੀਪ ਸਰ ਦੇ ਹੱਥੀਂ ਦਵਾਇਆ। ਉਸ ਤੋਂ ਬਾਅਦ ਜਦੋਂ ਪੈਸੇ ਦੇ ਦਿੱਤੇ, 10 ਜੂਨ ਤੋਂ ਬਾਅਦ ਇਹਨਾਂ ਨੇ ਮੈਨੂੰ ਲਾਰੇ ਲਾਉਣੇ ਸ਼ੁਰੂ ਕਰ ਦਿੱਤੇ ਕਿ ਅੱਜ ਜੁਆਇਨਿੰਗ ਲੈਟਰ ਆ ਜਾਊਗਾ, ਅੱਜ ਜੁਆਇਨਿੰਗ ਲੈਟਰ ਆ ਜਾਊਗਾ। ਉਸ ਤੋਂ ਬਾਅਦ ਹੁਣ ਤੱਕ ਬਸ ਲਾਰੇ ਹੀ ਆ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੈਨੂੰ ਨੌਕਰੀ ਨਹੀਂ ਚਾਹੀਦੀ, ਤੁਸੀਂ ਮੇਰੇ ਪੈਸੇ ਵਾਪਸ ਕਰ ਦਿਓ। ਕਹਿੰਦੇ ਠੀਕ ਹੈ ਜੀ, ਪੈਸੇ ਵਾਪਸ ਕਰ ਦਿੰਦੇ ਹਾਂ। ਅਤੇ ਹੁਣ ਪੈਸੇ ਵਾਪਸ ਕਰਨ ਨੂੰ ਵੀ ਉਹਨਾਂ 2 ਮਹੀਨੇ ਹੋ ਗਏ, ਪੈਸੇ ਵਾਪਸ ਨਹੀਂ ਹੋ ਰਹੇ ਅਤੇ ਬਸ ਲਾਰੇ ਲਾਈ ਜਾ ਰਹੇ ਆ। ਅਤੇ ਹੁਣ ਤਾਂ ਮੇਰਾ ਫੋਨ ਵੀ ਚੱਕਣਾ ਬੰਦ ਕਰ ਦਿੱਤਾ ਹੈ। ਹਾਂਜੀ।
ਤੇ ਉਸ ਤੋਂ ਬਾਅਦ ਤੁਸੀਂ ਕਿਸੇ ਹੋਰ ਨੰਬਰ ਤੋਂ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਉਸ?
ਜੀ, ਮੇਰੇ ਜੀਜਾ ਜੀ ਨੇ ਕਾਲ ਕੀਤੀ, ਉਹਨਾਂ ਨੂੰ ਵੀ ਕਹਿੰਦਾ ਕਿ ਕਹਿੰਦਾ ਕਢਾ ਲਓ, ਜਿੱਦਾਂ ਕਹਿੰਦੇ ਕਢਾ ਹੁੰਦੇ ਆ ਪੈਸੇ ਕਹਿੰਦਾ।
ਤੁਹਾਨੂੰ ਨੌਕਰੀ ਵੀ ਨਹੀਂ ਮਿਲੀ?
ਨਹੀਂ, ਨੌਕਰੀ ਨਹੀਂ ਮਿਲੀ ਹੈਗੀ, ਨੌਕਰੀ ਉਹਨਾਂ ਨੇ ਦਿੱਤੀ ਨਹੀਂ। ਸਾਰਾ ਕੁਛ ਕੀਤਾ, ਮੇਰਾ ਟੈਸਟ, ਡੋਪ ਟੈਸਟ ਹੋਇਆ, ਮੇਰੇ ਫਿੰਗਰ ਪ੍ਰਿੰਟ ਹੋਇਆ, ਸਾਰਾ ਕੁਛ ਉਹਨਾਂ ਨੇ ਕੀਤਾ ਅਤੇ ਉਸ ਤੋਂ ਬਾਅਦ ਪਤਾ ਨਹੀਂ ਉਹਨਾਂ ਨੇ ਕੀ ਧੋਖਾਧੜੀ ਕੀਤੀ ਹੈ।
ਤੁਸੀਂ ਕਾਰਪੋਰੇਸ਼ਨ ਦਫ਼ਤਰ ਜਾ ਕੇ ਕਿਸੇ ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਇਸ ਸੰਬੰਧੀ?
ਸਰ ਉੱਥੇ ਮੈਂ ਜਦੋਂ ਮੇਰੇ ਨਾਲ ਇਹ ਚੀਜ਼ ਹੋਈ ਹੈ, ਮੈਂ ਉੱਥੇ ਜਾ ਕੇ ਗੱਲ ਕੀਤੀ, ਮੇਰੇ ਜੀਜਾ ਜੀ ਨੇ ਸਾਰੀ ਗੱਲ ਕੀਤੀ। ਉਹ ਕਹਿੰਦੇ ਇਹ ਬੰਦਾ ਇੱਥੇ ਹੈ ਨਹੀਂ ਗਾ। ਸਾਨੂੰ ਇਹ ਕਿਹਾ ਕਿ ਮੈਂ ਡੀ ਜ਼ੋਨ ਦੇ ਵਿੱਚ ਅਫਸਰ ਹਾਂ ਅਤੇ ਕਾਰਪੋਰੇਸ਼ਨ ਸਰਾਭਾ ਨਗਰ, ਅਤੇ ਉਹ ਹੈ ਨਹੀਂ ਉੱਥੇ। ਸਾਰੇ ਅਧਿਕਾਰੀਆਂ ਨੇ ਇਹ ਕਹਿਤਾ ਕਿ ਇਸ ਨਾਮ ਦਾ ਬੰਦਾ ਇੱਥੇ ਹੈ।
ਜੀ ਮੈਡਮ, ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਕਾਨੂੰਨ ਤੋਂ?
ਸਰ ਮੈਂ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੀ ਘਰ ਦੀ ਕੰਡੀਸ਼ਨ ਬਹੁਤ ਜ਼ਿਆਦਾ। ਸਰ ਮੈਂ ਚਾਹੁੰਦੀ ਕਿ ਮੇਰੇ ਪੈਸੇ ਵਾਪਸ ਆਉਣ, ਕਿਉਂਕਿ ਅਸੀਂ ਸਾਰੇ ਪੈਸੇ ਜਿੰਨੇ ਵੀ ਪਏ ਸਾਰੇ ਵਿਆਜੂ ਫੜੇ ਹੋਏ ਆ। ਸਰ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਪੈਸੇ ਦਵਾਏ ਜਾਣ, ਕਿਉਂਕਿ ਅਸੀਂ ਛੇ ਭੈਣਾਂ, ਇੱਕ ਭਰਾ ਆ ਮੇਰਾ ਛੋਟਾ ਸਾਰਿਆਂ ਤੋਂ। ਮੇਰੇ ਪਾਪਾ ਇਸੇ ਦੁੱਖ ਦੇ ਕਰਕੇ ਬਿਮਾਰ ਪਏ ਨੇ ਹੈ ਨਾ ਘਰੇ। ਮੈਂ ਮੈਂ ਇਹ ਚਾਹੁੰਦੀ ਹਾਂ ਕਿ ਮੈਨੂੰ ਮੇਰੀ ਹੈਲਪ ਕੀਤੀ ਜਾਏ, ਜਿੰਨਾ ਵੱਧ ਤੋਂ ਵੱਧ ਮੇਰੀ ਹੈਲਪ ਕੀਤੀ ਜਾਵੇ ਤਾਂ ਕਿ ਉਹ ਬੰਦਾ ਫੜ ਹੋਵੇ। ਕਿਉਂਕਿ ਪਤਾ ਨਹੀਂ ਹੋਰ ਕਿੰਨਿਆਂ ਕਿੰਨਿਆਂ ਕੁ ਨੂੰ ਉਹਨੇ ਠੱਗਿਆ ਹੋਊਗਾ ਮੇਰੇ ਵਰਗਿਆਂ ਨੂੰ ਨਾ। ਜਿਨ੍ਹਾਂ ਤੋਂ ਅਸੀਂ ਪੈਸੇ ਲਏ, ਉਹ ਸਾਨੂੰ ਤੰਗ ਕਰਦੇ ਨੇ, ਵਿਆਜ 'ਤੇ ਪੈਸੇ ਲਏ ਨੇ, ਉਹ ਘਰੇ ਆ ਕੇ ਬੋਲਦੇ ਨੇ, ਤੰਗ ਕਰਦੇ ਨੇ। ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਮਾਹੌਲ ਬਣਿਆ ਹੋਇਆ, ਜਿਸ ਕਰਕੇ ਮੇਰੇ ਫਾਦਰ ਸਾਹਿਬ ਵੀ ਠੀਕ ਨਹੀਂ ਰਹਿੰਦੇ, ਮੈਂ ਖੁਦ ਵੀ ਠੀਕ ਨਹੀਂ ਰਹਿ ਰਹੀ ਇਸ ਟਾਈਮ, ਕਿਉਂਕਿ ਮੈਂਟਲੀ ਮੈਂ ਬਹੁਤ ਜ਼ਿਆਦਾ ਅਪਸੈਟ ਹੋ ਚੁੱਕੀ ਹਾਂ। ਮੇਰੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਮੈਨੂੰ ਜੋ ਮੇਰੇ ਪੈਸੇ ਲੱਗੇ ਨੇ, ਮੈਨੂੰ ਮੇਰੇ ਪੈਸੇ ਵਾਪਸ ਦਵਾਏ ਜਾਣ ਅਤੇ ਇਸ ਠੱਗ 'ਤੇ ਬਣਦੀ ਕਾਰਵਾਈ, ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਦੁਬਾਰਾ ਇਹ ਕਿਸੇ ਹੋਰ ਨੂੰ ਵੀ ਨਾ ਠੱਗ ਸਕੇ।